ਸਾਬਾਹ ਗੁਰਜੀ ਕੀ ਫਤਿਹ ਅੱਜ ਬਾਰਡਰ ਏਰੀਏ ਤੇ ਕਲਾਨਾ ਔਰ ਇਸ ਪਾਸੇ ਪਿੰਡ ਤੰਦੂ ਵਡਾਲਾ ਤੇ ਹੋਰ ਵੀ ਕਾਫੀ ਪਿੰਡ ਬਿਲਕੁਲ ਤੁਸੀ ਦੇ ਉੱਤੇ ਜ਼ੀਰੋ ਲਾਈਨ ਤੇ ਪਹੁੰਚੇ ਆ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਫਰੀ ਜੂਰ ਸਾਹਿਬ ਮਹਾਰਾਸ਼ਟਰ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਇਹਨਾਂ ਦੇ ਇਸ ਇਲਾਕੇ ਤੋਂ ਫੋਨ ਗਏ ਸੀ ਇੱਥੇ ਇਹਨਾਂ ਨੂੰ ਚਾਰੇ ਦੀ ਵੀ ਲੋੜ ਸੀ ਤੇ ਘਰਾਂ ਵਾਸਤੇ ਜਿਹੜਾ ਰਸਦਾਂ ਦੀ ਕੋਈ ਤਰਪਾਲਾਂ ਦੀ ਹੋਰ ਵੀ ਇਸ ਤਰ੍ਹਾਂ ਦੀਆਂ ਮੈਡੀਕਲ ਦੀ ਵੀ ਲੋੜ ਸੀ ਉਹ ਦਵਾਈਆਂ ਵੀ ਅਸੀਂ ਲੈ ਕੇ ਆਏ ਆ ਅੱਜ ਇਸ ਪਿੰਡ ਦੇ ਵਿੱਚ ਤੇ ਇਸ ਇਲਾਕੇ ਤੇ 10-12 ਪਿੰਡਾਂ ਦੇ ਵਿੱਚ ਚਾਰਾ ਵੀ ਵੰਡਣਾ ਹੈ ਦਵਾਈਆਂ ਵੀ ਇਹ ਸਾਰਾ ਕੁਝ ਮਹਾਪੁਰਸ਼ਾਂ ਦੀ ਕਿਰਪਾ ਸਦਕਾ ਹੋ ਰਿਹਾ ਤੇ ਸਾਰੇ ਪੰਜਾਬ 'ਚ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਇਹ ਜਿਹੜੀਆਂ ਸਵਾਵਾ ਜਥੇਦਾਰ ਸਾਹਿਬ ਜਿਹੜੇ ਸਹਿਬਾਨ ਨੇ ਉਹ ਪਤ ਸੰਗਤਾਂ ਜਿਹੜੀਆਂ ਨਿਭਾਰੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਬਲਵਿੰਦਰ ਸਿੰਘ ਬਾਬਾ ਨરેਂਦਰ ਸਿੰਘ ਜੀ ਸੰਤ ਮਹਾਪੁਰਸ਼ ਜਿਨ੍ਹਾਂ ਕੋਲ ਵੱਖ-ਵੱਖ ਸੇਵਾਵਾਂ ਸਾਡੇ ਨਗਰ ਵਿੱਚ ਨਿਭਾਈਆਂ ਜਾ ਰਹੀਆਂ ਹਨ ਜਿਵੇਂ ਕਿ ਡੰਗਰਾਂ ਦਾ ਚਾਰਾ ਤੂੜੀ ਤੇ ਘਰ ਵਿੱਚ ਘਰੇਲੂ ਵਸਤੂਆਂ ਜਿਵੇਂ ਰਸਣ ਪਾਣੀ ਤੇ ਨਾੜੀਕਲ ਦਵਾਈਆਂ ਵੀ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਸਾਡੇ ਨਗਰ ਦੀ ਪ੍ਰਸ਼ਾਸਨ ਵੱਲੋਂ ਕੋਈ ਬਾਹਰ ਨਹੀਂ ਖੜੀ ਗਈ ਕਿਸੇ ਸਰਕਾਰ ਨੇ ਵੀ ਇਹਨਾਂ ਨੇ ਸਾਥ ਦਿੱਤਾ ਪਰ ਮੈਂ ਇਹਨਾਂ ਮਹਾਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਾ ਗੁਰੂ ਪਿਆਰੇ ਸਾਧ ਸੰਗਤ ਜੀ ਜੋ ਹਰਾਂ ਦੀ ਮਾਰੇ ਠਾਈ ਲੋਕ ਨਨ ਤਨ ਬਾਬਾ ਹਾਜ਼ਰ ਤੋਂ ਜੋ ਬਾਬਿਆਂ ਨੇ ਸਾਡੇ ਇਲਾਕੇ ਦੀ ਜੋ ਸੇਵਾ ਰਸਨ ਪਾਣੀ ਦੀ ਕਰਨ ਦੇ ਨੇ ਉਹਤ ਕੋ ਸਰਕਾਰ ਪਹੁੰਚੀ ਨਹੀਂ ਗਈ ਇੰਨਾ ਮਹਾਪੁਰਖਾਂ ਦੀ ਮਿਹਰ ਸਦਕਾ ਹੀ ਸਾਰੇ ਜੋ ਲੋਕ ਸੰਗਤਾਂ ਦੀ ਸੇਵਾ ਹੋਣ ਲਈ ਆ ਇਹ ਮਹਾਪੁਰਖਾਂ ਦੀ ਮਿਹਰਬਾਨੀ ਨਾਲ ਹੋਣਦੀ ਆ ਬਾਕੀ ਸਾਰਾ ਪੰਜਾਬ ਵੀ ਡੁੱਬਾ ਪਿਆ ਵਾ ਹੋਰ ਕਿਸੇ ਨੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਇਹ ਹਰ ਹੁਸਨ ਬਾਰੇ ਮਹਾਪੁਰਖਾਂ ਨੂੰ ਬੇਨਤੀ ਆ ਜੀ ਵੀ ਅਸੀਂ ਬੇਨਤੀ ਕੀਤੀ ਵੀ ਡੰਗਰ ਵਾਲੀ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਸਾਡੇ ਡੰਗਰਾਂ ਦੇ ਚਾਰਾ ਭੇਜਿਆ ਹੈ ਸਾਡੇ ਲਈ ਤਾਂ ਇਹੋ ਸੱਚੀ ਸਰਕਾਰਾਂ ਨੇ ਉਹ ਸਰਕਾਰ ਨੇ ਆਣ ਕੇ ਘਾੜੀ ਕੋਈ ਬਾਣੀ ਫੜੀ ਮਹਾਰਾਜ ਨੂੰ ਇਹੋ ਬੇਨਤੀ ਹੈ ਜੀ ਗਾਂਾਂ ਨੂੰ ਕਣਕਵਾਦ ਤੇ ਡੀਜ਼ਲ ਦੀ ਲੋੜ ਆ ਖਾਦ ਦੀ ਲੋੜ ਆ ਟਰੈਕਟਰ ਦੀ ਲੋੜ ਆ ਸੋ ਵੱਧ ਤੋਂ ਵੱਧ ਸਾਡੀ ਆਣ ਕੇ ਸੰਜੋਗ ਕਰ ਰਹੇ ਨੇ ਕਿ ਸਰਕਾਰ ਨੇ ਬਾਣੀ ਫੜੀ ਫਸਲਾਂ ਦਾ ਦੇਖਦੇ ਕਾਫੀ ਭਾਰਾ ਨੁਕਸਾਨ ਹੋਇਆ ਏ ਤੇ ਸੋ ਮਹਾਰਾਜ ਨੂੰ ਮਹਾਰਾਜ ਨੂੰ ਵੀ ਅਪੀਲ ਕੀਤੀ ਵੀ ਡੰਗਰਾਂ ਦਾ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਤੇ ਇੱਧਰ ਭਾਈ ਸਾਹਿਬ ਭਾਈ ਉਹਨਾਂ ਨੂੰ ਬੇਨਤੀ ਕੀਤੀ ਵੀ ਡੰਗਰਾਂ ਦਾ ਚਾਰਾ ਬਚਾਓ